ਜਿਹੜੀ ਅਸੀਂ ਬੈਂਕਾਂ ਤੋਂ ਕਰਜ਼ਾ ਚੱਕਿਆ, ਕਿਸੇ ਨੇ 5 ਲੱਖ ਚੱਕਿਆ ਤਾਂ ਉਹਦਾ ਵਿਆਜ ਪਾਵੇ 15 ਲੱਖ ਹੋ ਗਿਆ। ਉਹਨਾਂ ਨੇ ਲਿਖ ਕੇ ਦੇਤਾ ਬੈਂਕਾਂ ਨੂੰ, ਉਹਨਾਂ ਸਿਆਣੇ ਆਗੂਆਂ ਨੇ, ਕਿ 10 ਲੱਖ ਤੋਂ ਉੱਤੇ ਅਸੀਂ ਨਹੀਂ ਹਮਾਇਤ ਕਰਨੀ, ਜਿਹੜੀ ਕਾਰਵਾਈ ਕਰਨੀ ਹੈ ਕਰ ਲਿਓ, ਕੁਰਕੀ ਕਰੋ, ਕਿਸਾਨ ਨੂੰ ਫੜ ਲਓ, 10 ਲੱਖ ਤੋਂ ਬਾਅਦ ਉੱਤੇ ਨਹੀਂ ਅਸੀਂ ਕਰਦੇ। ਕਦੇ ਸੋਚਿਆ ਸੀ? ਇਹ ਫੈਸਲੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਤੁਹਾਡੇ ਖਿਲਾਫ ਕਿਸਾਨ ਜਥੇਬੰਦੀਆਂ ਕਰਦੀਆਂ ਨੇ। ਤਾਂ ਜਿਹੜੀ ਲੋੜ ਦੇ ਵਿੱਚੋਂ, ਜਿਹੜੀ ਸਮਝ ਦੇ ਵਿੱਚੋਂ ਜਥੇਬੰਦੀ ਬਣਾ ਕੇ ਲੈ ਕੇ ਆਏ ਆ ਕਿ ਕਿਸਾਨਾਂ ਦੀਆਂ ਜਿਨਸਾਂ ਦੇ ਭਾਅ ਕੀਮਤ ਸੂਚਕ ਮੁਤਾਬਕ ਜੋੜਨੇ ਚਾਹੀਦੇ ਆ। ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਛੱਡ ਕੇ ਇਸ ਮੰਗ ਨੂੰ, ਇਹ ਤਾਂ ਸਾਡੀ ਮੰਗ ਹੀ ਨਹੀਂ। ਦੂਜੀ ਮੰਗ, ਜਿਹੜੀ ਸਵਾਮੀਨਾਥਨ ਦੀ ਰਿਪੋਰਟ, ਉਹ ਆਪਣੀ ਨਹੀਂ, ਸਰਕਾਰ ਦੀ ਬਣਾਈ, ਜਿੱਦੇ ਖੁਦਕੁਸ਼ੀਆਂ ਇੱਕੇ ਦਿਨ 142 ਕਿਸਾਨਾਂ ਨੇ ਕੀਤੀਆਂ ਮਹਾਰਾਸ਼ਟਰ ਦੇ ਵਿੱਚ। ਉਹਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਕਮਿਸ਼ਨ ਬਹਾਇਆ, ਕਮਿਸ਼ਨ ਬਣ ਗਿਆ। ਭਰਾਵੋ, ਸਵਾਮੀਨਾਥਨ ਦੀ ਰਿਪੋਰਟ ਨੂੰ ਵੀ ਕਾਮਰੇਡ ਵਿਚਾਰਧਾਰਾ ਵਾਲੇ ਲੋਕ ਕਹਿੰਦੇ ਅਸੀਂ ਨਹੀਂ ਮੰਨਦੇ, ਇਹ ਨਹੀਂ ਲਾਗੂ ਹੋਣੀ ਚਾਹੀਦੀ। ਅਸੀਂ ਖੜੇ ਕਿੱਥੇ ਆ? ਜਿਹੜੀ ਮਾੜੀ ਮੋਟੀ ਰਾਹਤ ਦੇਣ ਵਾਲੀ ਗੱਲ ਆਉਂਦੀ ਹੈ, ਉਹ ਨਹੀਂ ਮੰਨਦੇ। ਫੇਰ ਤੁਸੀਂ ਲੜੇ 14 ਮਹੀਨੇ ਖਨੌਰੀ, ਸ਼ੰਭੂ, ਰਤਨਪੁਰੇ ਬੈਠੇ, ਜਿਹੜਾ ਨਾ ਕੁਝ ਲੈਣਾ ਨਾ ਦੇਣਾ। ਐਮਐਸਪੀ ਗਾਰੰਟੀ ਕਾਨੂੰਨ ਤੇ ਵੀ ਕਹਿੰਦੇ ਸਹਿਮਤ ਨਹੀਂ। ਐਮਐਸਪੀ ਗਾਰੰਟੀ ਕਾਨੂੰਨ ਵੀ ਨਹੀਂ ਬਣਨਾ ਚਾਹੀਦਾ। ਪੰਜਾਬੀ 'ਚ ਕੀ ਆ ਉਹ? ਅਸੀਂ ਕਹਿੰਦੇ ਘੱਟੋ ਘੱਟ ਜਿਹੜਾ ਸਮਰਥਨ ਮੁੱਲ 'ਚ ਤੁਸੀਂ ਵਾਧਾ ਕਰਦੇ ਹੋ, ਇਹਦਾ ਕਾਨੂੰਨ ਤਾਂ ਬਣਾ ਦਿਓ। ਸਾਡੀ ਤਾਂ ਮੰਗ ਸਵਾਮੀਨਾਥਨ ਦੀ ਹੈ, ਸਾਡੀ ਤਾਂ ਮੰਗ ਕੀਮਤ ਸੂਚਕ ਦੀ ਹੈ, ਤੁਸੀਂ ਉਹ ਤਾਂ ਨਹੀਂ ਦਿੰਦੇ। ਜਿਹੜਾ ਪਾਰਲੀਮੈਂਟ ਦੇ ਵਿੱਚ ਜਿਹੜੇ ਤੁਹਾਡੇ ਮਿਨਿਸਟਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ 'ਚ ਵਾਧਾ ਕਰਦੇ ਹੋ, ਉਹਦੀ ਗਾਰੰਟੀ ਤਾਂ ਦੇ ਦਿਓ। ਆ ਆਉਣਾ ਹੁਣ ਸਮਾਂ ਮੂਹਰੇ, ਜਦੋਂ ਝੋਨਾ ਮੰਡੀਆਂ 'ਚ ਆਊਗਾ, 5-5, 10-10 ਕਿਲੋ ਕਾਟ ਕੱਟੀ ਜਾਣੀ ਹੈ। ਮੈਂ ਉਹਨਾਂ ਨੂੰ ਪੁੱਛਦਾ ਸਿਆਣੇ ਆਗੂਆਂ ਨੂੰ, ਕਿ ਭਾਈ ਉਹਦੇ ਜਿੱਦੇ ਕਾਟ ਕੱਟੀ ਜਾਊਗੀ, ਕੌਣ ਰੋਕੂ ਉਹਨੂੰ? ਜੇ ਕਾਨੂੰਨ ਬਣਿਆ ਹੁੰਦਾ, ਕਿਸਾਨ ਜਾ ਕੇ ਖੜਦਾ ਵੀ ਮੇਰਾ 10 ਕਿਲੋ ਝੋਨਾ ਕੱਟ ਲਿਆ, ਜਿੰਨਾ ਭਾਅ ਮਿੱਥਿਆ ਸੀ ਮੈਨੂੰ ਨਹੀਂ ਮਿਲਿਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਭਰਾਵੋ, ਸਾਰੇ ਵਪਾਰੀ ਬਚਾਤੇ ਉਹਨਾਂ ਨੇ। ਜਿੰਨਾ ਚਿਰ ਅਸੀਂ ਦਿੱਲੀ ਬੈਠੇ, ਸਾਡੇ ਬਰਾਬਰ ਪੈਨਲ ਪ੍ਰੋਗਰਾਮ ਦੇ ਦੇ ਕੇ ਉਸ ਮੰਗ ਨੂੰ ਹੌਲਾ ਕੀਤਾ। ਜਿੱਦੇ ਸਰਕਾਰ ਨੇ ਸਾਡੇ ਮੋਰਚੇ ਖਦੇੜ ਤੇ, ਉਦੋਂ ਬਾਅਦ ਕਿਤੇ ਆਈ ਉਹਨਾਂ ਦੀ ਕੋਈ ਸਰਗਰਮੀ? ਚੁੱਪ ਨੇ, ਕਿਉਂਕਿ ਉਹਨਾਂ ਦਾ ਕੰਮ ਹੋ ਗਿਆ, ਸਰਕਾਰ ਦਾ ਵੀ ਹੋ ਗਿਆ, ਉਹਨਾਂ ਦਾ ਵੀ ਹੋ ਗਿਆ। ਹੁਣ ਕਹਿੰਦੇ ਕੀ ਨੇ ਕਿ ਜਿਹੜੇ ਮੋਰਚੇ ਉਹ ਲਾਏ, ਉਹ ਬੀਜੇਪੀ ਨੇ ਲਵਾਏ, ਬੀਜੇਪੀ ਕਹਿਣ ਤੇ ਲਵਾਏ। ਉਗਰਾਹਾਂ ਸਾਹਿਬ ਦਾ ਬਿਆਨ ਆਉਂਦਾ, ਆਪਾਂ ਉਹ ਤੋਂ ਸਪਸ਼ਟੀਕਰਨ ਮੰਗਿਆ, ਅਸੀਂ ਇਕੱਲਿਆਂ ਨੇ ਨਹੀਂ ਮੰਗਿਆ। ਜਿੰਨੀਆਂ ਮੋਰਚੇ ਦੇ ਵਿੱਚ ਕਿਸਾਨ ਜਥੇਬੰਦੀਆਂ ਸੀ, 175 ਤਾਂ ਆਪਣੇ ਨਾਲ ਸੀ, 40-45 ਪੰਧੇਰ ਦੇ ਨਾਲ ਸੀ। ਅਸੀਂ 250 ਕਿਸਾਨ ਜਥੇਬੰਦੀ ਉਗਰਾਹਾਂ ਸਾਹਿਬ ਤੋਂ ਜਵਾਬ ਮੰਗਦੇ ਆ, ਭਾਈ ਤੇਰੇ ਕੋਲੇ ਜਿਹੜਾ ਸਬੂਤ ਆ, ਤੇਰੇ ਕੋਲੇ ਜਿਹੜੇ ਤੱਥ ਨੇ, ਲੋਕਾਂ 'ਚ ਜਨਤਕ ਕਰ ਦੇ ਕਿ ਇਹਨਾਂ ਨੇ ਬੀਜੇਪੀ ਨੇ ਲਵਾਇਆ ਸੀ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਫੀ ਮੰਗ ਲੈ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਵੀ ਜੋ ਮਰਜ਼ੀ ਤੂੰ ਕਦੇ ਕਿਸਾਨਾਂ ਤੇ ਮਜ਼ਦੂਰਾਂ ਤੇ ਬਿਆਨ ਦੇ ਦੇ ਜਾਂ ਕਿਸੇ ਨੂੰ ਬੀਜੇਪੀ ਦਾ ਏਜੰਟ ਕਹਿ ਦੇ, ਇਹ ਆਰਐਸਐਸ ਦਾ ਕਹਿ ਦੇ, ਇਹ ਸਾਰਾ ਕੁਝ ਤੇਰੇ ਕੋਲ ਹੀ ਹੈ। ਆ ਤੂੰ ਆਪਦੇ ਘਰ ਕੰਨੀ ਨਿਗਾਹ ਮਾਰ ਲਾ, ਤੂੰ ਆਪਦੇ ਪਰਿਵਾਰ ਕੰਨੀ ਨਿਗਾਹ ਮਾਰ ਲਾ। ਜਿਹੜਾ ਤੂੰ ਕਹਿੰਦਾ ਸਾਡਾ ਤਾਂ ਸਿਸਟਮ ਬਹੁਤ ਵਧੀਆ, ਸਾਡਾ ਵਰਕਰ ਬੋਲ ਕੇ ਦਿਖਾਵੇ ਕੋਈ। ਆ ਪਹਿਲਾਂ ਇੱਕ ਜਥੇਬੰਦੀ ਬਣੀ, ਇੱਕ ਅੱਜ ਬਣ ਗਈ ਤੇਰੇ ਚੋਂ, ਆ ਇੱਕ ਅੱਜ ਬਣ ਗਈ ਇਹਨਾਂ ਚੋਂ। ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਐਲਾਨ ਕਰਤਾ ਅੱਜ ਇਹਨਾਂ ਨੇ। ਉਹ ਕਹਿੰਦੇ ਲਿਆਵਾਂਗੇ ਸਾਰਾ ਕੁਝ। ਪ੍ਰਧਾਨ ਜੀ, ਤੁਹਾਡੀਆਂ ਗੱਲਾਂ ਠੀਕ ਨੇ, ਅਸੀਂ ਬਹੁਤ ਭੁਲੇਖੇ 'ਚ ਰਹੇ। ਤੇ ਨਾਲ ਦੀ ਨਾਲ ਵਿਚਾਰਧਾਰਕ ਦਾ ਵੀ ਭੋਗ ਪਾਤਾ ਬਈ ਜੇ ਕਿਸਾਨਾਂ 'ਚ ਗੱਲ ਕਰਾਂਗੇ, ਕਿਸਾਨਾਂ ਦੀ ਗੱਲ ਕਰਾਂਗੇ, ਵਿਚਾਰਧਾਰਕ ਨਹੀਂ ਕਰਾਂਗੇ। ਉਹਨਾਂ ਨੇ ਮੈਨੂੰ ਲੱਗਦਾ ਅੱਜ ਆਪਦਾ ਝੰਡਾ ਵੀ ਬਣਾ ਲਿਆ, ਬੈਜ ਵੀ ਬਣਾਤਾ। ਮੈਨੂੰ ਪਤਾ ਲੱਗਿਆ ਆ ਕਿਸੇ ਚੈਨਲ ਤੇ ਚੱਲੀ ਜਾਂਦੀ ਸੀ ਵੀ ਐਲਾਨ ਵੀ ਕਰਤਾ। ਭਾਈ ਤੂੰ ਸਾਡਾ ਸੰਸਾ ਨਾ ਕਰ, ਤੂੰ ਆਪਦਾ ਪਰਿਵਾਰ ਬਚਾ ਲੈ, ਜਿਹਨੂੰ ਤੂੰ ਆਪਦਾ ਕਹਿੰਦਾ ਸੀ ਮੇਰਾ ਤਾਂ ਪੁੱਤ ਹੈ, ਆ ਜਸਵਿੰਦਰ ਲੌਂਗੋਵਾਲ ਵਰਗਿਆਂ ਨੂੰ ਬਚਾ ਲੈ।
ਤਾਂ ਇਹ ਜਿਹੜੀ ਸੋਚ ਹੈ ਤੁਹਾਡੀ ਭਰਾਵੋ, ਤੁਹਾਡੇ ਖਿਲਾਫ ਜਾ ਰਹੀ ਹੈ ਸਾਰੀ। ਤਾਂ ਜਦੋਂ ਅਸੀਂ ਬਿਆਨ ਕਰਦੇ ਹਾਂ, ਡੱਲੇਵਾਲ ਸਾਹਿਬ ਜਵਾਬ ਕਰਦੇ ਨੇ, ਲੋਕਾਂ 'ਚ ਲੱਗਦਾ ਤਾਂ ਆਪ ਵਿੱਚ ਦੀ ਲੜੀ ਜਾਂਦੇ ਆ। ਮੈਂ ਵੀ ਕਹਿੰਦਾ ਵੀ ਨਹੀਂ ਲੜਨਾ ਚਾਹੀਦਾ, ਪਰ ਜੇ ਕੋਈ ਸਿਆਣਾ ਆਗੂ ਗੱਲ ਨੂੰ ਦੂਜੇ ਪਾਸੇ ਲਿਜਾਣ ਦੀ ਕੋਸ਼ਿਸ਼ ਕਰੇ, ਜੋ ਮਨ ਮਰਜ਼ੀ ਬਿਆਨ ਕਰੇ, ਅਸੀਂ ਚੁੱਪ ਰਹਿ ਜਾਈਏ, ਤਾਂ ਬਹੁਤ ਕੁਝ ਹੈ ਸਾਡੇ ਕੋਲੇ। ਡੱਲੇਵਾਲ ਸਾਹਿਬ ਨੇ ਭਾਵੇਂ ਕਿਹ ਗੱਲ ਨੂੰ, ਤੁਹਾਡੀ ਕੱਲੀ ਕੱਲੀ ਗੱਲ ਦਾ ਪਤਾ, ਪਾਤੜਾਂ ਉਧੇੜ ਦਿਆਂਗੇ, ਜੇ ਸਾਡੇ ਖਿਲਾਫ ਆ ਉਧੇੜ ਦਿਓ। ਤਾਂ ਤੁਸੀਂ ਕਿਸਾਨਾਂ ਦੇ ਹਮਦਰਦ ਨਹੀਂ। ਕਈ ਸਾਡੇ ਵੀਰੇ ਸਮਝ ਲੈਂਦੇ ਨੇ ਪਤਾ ਨਹੀਂ ਮਜ਼ਦੂਰਾਂ ਦੇ ਹਮਦਰਦ ਆ। ਭਰਾਵੋ, ਨਾ ਮਜ਼ਦੂਰਾਂ ਦੇ ਹਮਦਰਦ, ਨਾ ਕਿਸਾਨਾਂ ਦੇ ਹਮਦਰਦ, ਨਾ ਮੁਲਾਜ਼ਮਾਂ ਦੇ। ਇਹਨਾਂ ਨੇ ਸਾਰੀਆਂ ਬਰਾਦਰੀਆਂ ਚੋਂ ਬੰਦੇ ਕੱਢ ਕੇ ਲੈ ਕੇ ਆਉਣੇ ਨੇ, ਉਹਨਾਂ ਨੂੰ ਪੱਕੇ ਕਰਕੇ ਆਵਾਜ਼ ਕਰਨੀ ਹੈ, ਆਪਦੀ ਲੜਾਈ ਨੂੰ ਤੋਰਨਾ ਅੱਗੇ। ਜਿਹੜੇ ਕਹਿੰਦੇ ਵੀ ਅਸੀਂ ਤਾਂ ਸਿਆਸੀ ਨਹੀਂ, ਇਹਨਾਂ ਦੀਆਂ ਅੰਦਰਲੀਆਂ ਮੀਟਿੰਗਾਂ ਨੇ ਬਈ ਸਾਡੀ ਸਾਰੀ ਗੱਲ ਤੋਂ ਕਿਸਾਨ ਮੂਹਰੇ ਰੱਟਾ ਨੇ। ਜਿੰਨਾ ਚਿਰ ਕਿਸਾਨ ਜ਼ਮੀਨ ਤੋਂ ਵਿਹਲੇ ਨਹੀਂ ਹੁੰਦੇ, ਆਪਣਾ ਭਰਾਵੋ ਫਿਰ ਰਾਜ ਨਹੀਂ ਆਉਂਦਾ, ਜਾਂ ਹਥਿਆਰ ਨਾਲ ਜਾਂ ਵੋਟ ਨਾਲ। ਵੋਟ ਕਿੱਦੇ ਬਣੂਗੀ? ਜਿੱਦੇ ਪਿੰਡਾਂ ਦੇ ਵਿੱਚੋਂ ਤੁਸੀਂ ਜ਼ਮੀਨਾਂ ਤੋਂ ਬੇਵਾਅਦੇ ਹੋਗੇ। ਜਦੋਂ ਜ਼ਮੀਨ ਹੀ ਨਾ ਰਹੀ।